ਸਿੱਖ ਧਰਮ ਦੇ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਰਾਮਬਾਗ, ਜੋ ਸਿੱਖਾਂ ਦੀ ਦੂਜੀ ਰਾਜਧਾਨੀ ਸੀ ਲਾਹੌਰ ਤੋਂ ਬਾਅਦ, ਇਹ ਉਹ ਇਲਾਕਾ ਆ ਰਾਮਬਾਗ ਦਾ ਜੋ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਂ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਥਾਪਿਤ ਕੀਤਾ ਸੀ। ਤੇ ਰਾਮਬਾਗ ਦੇ ਵਿੱਚ ਇਸ ਨੂੰ ਹੀ ਸਿੱਖਾਂ ਦੀ ਦੂਸਰੀ ਰਾਜਧਾਨੀ ਵੀ ਬਣਾਇਆ ਸੀ। ਇਹ ਜਿਹੜੇ ਆਪਾਂ ਵਿਸ਼ਾਲ ਰੁੱਖ ਵੇਖ ਰਹੇ ਹਾਂ, ਇਹ ਰੁੱਖ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਸਮੇਂ ਨਾਲ ਸੰਬੰਧਿਤ ਨੇ ਤੇ ਜ਼ਰੂਰ ਇਹਨਾਂ ਰੁੱਖਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਆਨੰਦ ਮਾਣਿਆ ਹੋਵੇਗਾ, ਉਹਨੂੰ ਦੇਖਿਆ ਹੋਵੇਗਾ। ਮਹਾਰਾਜਾ ਰਣਜੀਤ ਸਿੰਘ ਇਹਨਾਂ ਰੁੱਖਾਂ ਦੇ ਹੇਠੋਂ ਦੀ ਲੰਘੇ ਹੋਣਗੇ। ਇਹ ਸਾਰਾ ਵਾਕਿਆ ਅਠਾਰਾਂ ਸੌ ਅਠਾਰਾਂ ਤੋਂ ਬਾਅਦ ਦਾ ਆ। ਇਸ ਅਠਾਰਾਂ ਸੌ ਅਠਾਰਾਂ ਸੌ ਅਠਾਰਾਂ ਤੋਂ ਬਾਅਦ ਤੁਸੀਂ ਸਭ ਜਾਣਦੇ ਹੋ ਕਿ ਸਿੱਖਾਂ ਦੀ ਇਹ ਵੀ ਇੱਕ ਮਿੰਨੀ ਰਾਜਧਾਨੀ ਮੰਨਿਆ ਗਿਆ ਸੀ, ਜਿੱਥੇ ਸਿੱਖਾਂ ਦੀ ਇੱਕ ਰਾਜਧਾਨੀ ਲਾਹੌਰ ਸੀ। ਤੁਸੀਂ ਸਭ ਜਾਣਦੇ ਹੋ ਕਿ ਲਾਹੌਰ ਸਿੱਖ ਰਾਜ ਦੀ ਰਾਜਧਾਨੀ ਸੀ ਵੱਡੀ। ਉਸ ਤੋਂ ਬਾਅਦ ਅੰਮ੍ਰਿਤਸਰ ਦੀ ਪਵਿੱਤਰ ਨਗਰੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜਧਾਨੀ ਬਣਾਈ। ਗੁਰੂ ਰਾਮਦਾਸ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ ਰਾਮਬਾਗ, ਰਾਮ ਬਾਜ਼ਾਰ ਵੀ ਤੁਸੀਂ ਸਭ ਜਾਣਦੇ ਹੋ। ਤੇ ਇੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੰਬੰਧ ਵਿੱਚ ਪਲੇਟ ਵੀ ਲੱਗੀ ਹੋਈ ਹੈ, ਜਿਹਨੂੰ ਵੇਖ ਕੇ ਸਾਡਾ ਮਨ ਬੜਾ ਖੁਸ਼ ਹੋਇਆ। ਅੱਜ ਅਸੀਂ ਆਪਣੇ ਪਰਿਵਾਰ ਦੇ ਨਾਲ ਇਸ ਸਥਾਨ ਤੇ ਦਰਸ਼ਨ ਕਰਨ ਆਏ ਹਾਂ। ਇਹ ਸਥਾਨ ਕੋਈ ਪਿਕਨਿਕ ਸਪੋਟ ਨਹੀਂ ਹੈਗੀ। ਜਦੋਂ ਵੀ ਆਪਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਬਹੁਤ ਸਾਰੇ ਇਤਿਹਾਸਕ ਪੱਖ ਜਿਹੜੇ ਨੇ ਯਾਦ ਆ ਜਾਂਦੇ ਨੇ। ਅਨਮੋਲਜੀਤ ਸਿੰਘ, ਅਨਮੋਲਦੀਪ, ਕਵਲਜੀਤ, ਅਸੀਂ ਸਾਰੇ ਇਸ ਸਥਾਨ ਤੇ ਦਰਸ਼ਨ ਕਰਨ ਆਏ ਹਾਂ ਤਾਂ ਕਿ ਸਿੱਖਾਂ ਨੂੰ ਆਪਣੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜੁੜਿਆ ਰਹੇ। ਬੇਸ਼ੱਕ ਸੈਕੰਡ ਜਿਹੜਾ ਸੀ ਸਿੱਖਾਂ ਦਾ ਤੇ ਅੰਗਰੇਜ਼ਾਂ ਦਾ ਜਿਹੜਾ ਯੁੱਧ ਹੋਇਆ, ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹਦਾ ਨਾਂ ਕੰਪਨੀ ਬਾਗ ਰੱਖ ਦਿੱਤਾ। ਤੁਸੀਂ ਸਭ ਜਾਣਦੇ ਹੋ ਕਿ ਈਸਟ ਇੰਡੀਆ ਕੰਪਨੀ ਆਈ ਸੀ ਇੰਡੀਆ ਦੇ ਵਿੱਚ ਤੇ ਕੰਪਨੀ ਦੇ ਨਾਂ ਤੇ ਹੀ ਉਹਨਾਂ ਨੇ ਸਥਾਪਿਤ ਕੀਤਾ ਸੀ ਇਹਦਾ ਨਾਂ। ਤੇ ਇਸ ਕਰਕੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਆਪਣੇ ਮਹਾਰਾਜਾ ਰਣਜੀਤ ਸਿੰਘ ਦੀ ਮਿੱਠੀ ਯਾਦ ਭੁੱਲ ਜਾਵੇ ਤੇ ਉਹਨਾਂ ਦੇ ਦਿਮਾਗ 'ਚ ਇੱਕ ਕੰਪਨੀ ਸ਼ਬਦ ਭਰ ਜਾਵੇ। ਇਸ ਕਰਕੇ ਉਹਨਾਂ ਨੇ ਇਹਦੇ ਵਿੱਚ ਕੰਪਨੀ ਸ਼ਬਦ ਪਾ ਦਿੱਤਾ ਤੇ ਰਾਮਬਾਗ ਨੂੰ, ਮਹਾਰਾਜਾ ਰਣਜੀਤ ਸਿੰਘ ਜੀ ਦੀ ਮਿੱਠੀ ਰਾਜਧਾਨੀ ਨੂੰ ਸਹਿਜੇ ਸਹਿਜੇ ਲੋਪ ਕਰਨ ਦੀ ਕੋਸ਼ਿਸ਼ ਕੀਤੀ। ਪਰ ਦੁਬਾਰਾ ਅੱਜ ਸਿੱਖ ਲੋਕ ਜਿਹੜੇ ਨੇ ਉਹਨਾਂ ਨੂੰ ਯਾਦ ਹੈ ਕਿ ਇਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੀ ਗਰਮੀਆਂ ਦਾ ਪੈਲਸ ਸੀ। ਇੱਥੇ ਮਹਾਰਾਜਾ ਰਣਜੀਤ ਸਿੰਘ ਗਰਮੀਆਂ ਚ ਆਉਂਦੇ ਸਨ। ਆਪਾਂ ਉਧਰ ਵੀ ਜਾਵਾਂਗੇ। ਇਸ ਕਰਕੇ ਜਦੋਂ ਵੀ ਤੁਸੀਂ ਅੰਮ੍ਰਿਤਸਰ ਆਉਂਦੇ ਹੋ, ਉਹਦੇ ਨਜ਼ਦੀਕ ਹੀ ਇਹ ਸਥਾਨ ਹੈ ਜਿੱਥੇ ਤੁਸੀਂ ਇਹਨੂੰ ਵੇਖ ਕੇ ਬੜਾ ਆਨੰਦ ਮਾਣ ਸਕਦੇ ਹੋ। ਬੜੀ ਸੋਹਣੀ ਲੋਕੇਸ਼ਨ ਆ। ਕਾਫੀ ਵੱਡੀ ਜਗ੍ਹਾ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਇਆ ਸੀ। ਇਹ ਸੱਚਖੰਡ ਦਰਬਾਰ ਸਾਹਿਬ ਤੋਂ ਕਰੀਬ ਤਿੰਨ ਤੋਂ ਪੰਜ ਕਿਲੋਮੀਟਰ ਦੀ ਦੂਰੀ ਵਿੱਚ ਪਾਇਆ ਜਾਂਦਾ ਹੈ ਸਥਾਨ। ਤੇ ਇੱਥੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਜੀ, ਦੇਖ ਸਕਦੇ ਤੁਸੀਂ ਇਹ ਹਰਿਆ ਭਰਿਆ। ਇਹਨਾਂ ਸਥਾਨਾਂ ਤੇ ਹੀ ਸਾਡੇ ਸਰਦਾਰ ਹਰੀ ਸਿੰਘ ਨਲੂਆ ਜੀ, ਮਹਾਰਾਣੀ ਜਿੰਦ ਕੌਰ, ਮਹਾਰਾਜਾ ਦਲੀਪ ਸਿੰਘ ਜੀ ਵੀ ਆਏ ਹੋਣਗੇ ਜ਼ਰੂਰ ਛੋਟੇ ਹੁੰਦੇ, ਕੰਵਰ ਨੌ ਨਿਹਾਲ ਸਿੰਘ, ਖੜਕ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸਿੱਖ। ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਕਿੰਨਾ ਸੋਹਣਾ ਜੀ ਬਾਉਂਡਰੀ ਜਿਹੜੀ ਆ ਆਲੇ ਦੁਆਲੇ ਉਹ ਬਣੀ ਹੋਈ ਆ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਆਪਾਂ ਅਗਲੀ ਵੀਡੀਓ ਦੇ ਵਿੱਚ ਵੇਖਦੇ ਹਾਂ।